ਹਾਂਜੀ ਬਾਈ, ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ ਬਾਈ ਧਰਮਿੰਦਰ ਦੇ ਘਰੋਂ ਲੈ ਕੇ ਆਏ ਆ ਜੀ। ਅੱਜ ਦੀ ਵੀਡੀਓ ਦੇ ਵਿੱਚ 5 ਵੱਛੀਆਂ ਨੇ ਜੀ। ਜੇ ਕੋਈ ਪੰਜਾਂ ਦਾ ਲੋਟ ਲਊਗਾ ਤਾਂ ਇੱਕ ਵੱਛੀ ਹਰ ਵੀਡੀਓ ਦੇ ਵਿੱਚ ਜਿਵੇਂ ਬਾਈ ਦਾ ਹੁੰਦਾ ਹੀ ਆ, ਚਲੋ ਹਨਾ, ਆਪਦਾ ਆਪਦਾ ਇੱਕ ਗਿਫਟ ਆ ਨਾਲ। ਤੇ ਆ 4 ਨੰਬਰ ਵਾਲੀ ਨਾਲ ਜਰਸੀ ਗਿਫਟ ਹੋਊਗੀ ਤੇ ਮੇਨ ਵੀਡੀਓ ਦੇ ਵਿੱਚ 2 ਜਰਸੀ ਤੇ 3 HF। ਤੇ ਬਾਕੀ ਪੂਰੇ ਟੌਪ ਦੇ ਨਮੂਨੇ ਦਿਖਾਵਾਂਗੇ ਅੱਜ, ਪੂਰੇ ਟੌਪ ਕੁਆਲਿਟੀ ਦਾ ਇੱਕ ਪੀਸ ਬਹੁਤ ਜ਼ਿਆਦਾ ਚੰਗਾ। ਹਰ ਵੀਡੀਓ 'ਚ ਆਪਾਂ ਕਹਿੰਦੇ ਹੁੰਦੇ ਆ ਵੀ ਇੱਕ ਚੀਜ਼ ਦਾ ਨਮੂਨਾ ਹੀ ਦਿਖਾਉਣਾ ਹੁੰਦਾਗਾ। ਤੇ ਬਾਕੀ ਮੋਟੀ ਮੋਟੀ ਝਾਤੀ ਮਾਰ ਲਓ, ਬਾਈ ਦੇ ਫਾਰਮ ਦਾ ਵਿਊ ਬਹੁਤ ਸੋਹਣਾ ਗਾ। ਸਵੇਰ ਦਾ ਸਮਾਂ ਗਾ ਤੇ ਵੀਡੀਓ ਸ਼ਾਮ ਨੂੰ ਅਪਲੋਡ ਹੋ ਜਾਣੀ ਆ। ਤੇ ਬਾਕੀ ਉਹ ਪਰਲੇ ਪਾਸੇ ਜਰਸੀ ਇੱਕ ਸੀਗੀ, ਉਹ ਵਿਕੀ ਹੋਈ ਆ ਬਾਈ ਦੀ, ਆਨਲਾਈਨ ਜਾਣੀ ਆ। ਤੇ ਬਾਕੀ ਆਹ ਵੱਛੀਆਂ ਦੀ ਡਿਟੇਲ ਆ ਜਿਹੜੀ ਬਾਈ ਨਾਲ ਸਾਰੀ ਸਾਂਝੀ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਆਪਣੀ ਤਪਾ ਪੈ ਜਾਂਦੀ ਹੈਗੀ।
ਠੀਕ ਹੈ, ਠੀਕ ਹੈ,
ਤੇ ਕੰਟੈਕਟ ਨੰਬਰ ਆਪਣਾ 62802 18644 ਜੀ। ਸੰਧੂ ਡੇਅਰੀ ਫਾਰਮ ਆਪਣਾ ਫਾਰਮ ਹੈਗਾ।
ਠੀਕ ਹੈ। ਇਹ ਆਪਣਾ ਸੜਕ ਦੀ ਘਰ ਆ ਹਨਾ?
ਤੇ ਜੇ ਹਾਂ ਬਾਈ, ਮੇਨ ਰੋਡ ਦੇ ਉੱਤੇ ਘਰ ਆ।
ਜੇ ਭਦੌੜ ਕੰਨਿਓ ਆਈਏ, ਨੈਣੇ ਵਾਲ ਕੰਨਿਓ ਤਾਂ ਪਹਿਲਾ ਘਰ ਹੀ ਆ, ਤੇ
ਹਾਂ, ਮੰਨ ਕੇ ਚਲੋ ਵੀ ਨੈਣਿਆਂ ਨਾਲ ਕੰਨੀਓ ਤੀਜੀ ਕੁ ਕੋਠੀ ਵੀ ਆਪਣੀ।
ਤੀਜੀ ਕੋਠੀ ਆ, ਤੇ ਇਧਰੋਂ ਆਈਏ ਤਾਂ ਬਸ ਲਾਸਟ ਵਾਲਾ ਹੋ ਜਾਂਦਾ ਹੈਗਾ।
ਹਾਂ, ਤਪੇ ਵਾਲੇ ਕਿਸਾਨ ਕੋ ਅੱਗੇ ਤਾਂ ਆਪਣਾ ਲਾਸਟ ਹੈਗਾ, ਵੱਡੇ ਰੋਡ ਤੇ ਹੀ ਘਰ ਆਪਣਾ।
ਹਾਂ, ਵੱਡੇ ਰੋਡ ਤੇ ਹੀ ਘਰ ਆ ਬਾਈ ਦਾ। ਤੇ ਬਾਕੀ ਬਾਈ ਬਣਨ ਦੀ ਗੱਲ ਜੇ ਕਰੀਏ ਵੀ ਕਿੰਨਾ ਕੁ ਟਾਈਮ ਪੁਰਾਣਾ ਕੰਮ ਆਪਣਾ?
ਬਾਈ ਆਪਣਾ ਮੰਨ ਕੇ ਚਲੋ ਪਿੱਛੇ ਫਾਦਰ ਸਾਹਿਬ ਤੋਂ ਲੈ ਕੇ ਕੰਮ ਹੈਗਾ।
ਜਾਣੀ ਦੂਜੀ ਪੀੜ੍ਹੀ ਚੱਲ ਪਈ ਤੇ ਤੀਜੀ ਪੀੜ੍ਹੀ ਹੀ ਹੋ ਗਈ।
ਹਾਂ, ਦੂਜੀ ਪੀੜ੍ਹੀ ਚੱਲਦੀ ਹੈ, ਦੂਜੀ ਦੀ ਵੀ ਤੀਜੀ ਪੀੜ੍ਹੀ ਚੱਲਦੀ ਆਪਣੀ। ਹਾਂਜੀ।
ਜਾਣੀ ਆਪਣਾ ਜਿਵੇਂ ਹੁਣ ਫਾਰਮ ਨਾਲ ਚੱਲੀ ਜਾਂਦਾ, ਸਹਾਇਕ ਧੰਦਾ ਬਾਈ ਆਪਣਾ, ਖੇਤੀਬਾੜੀ ਹੋ ਗਈ ਤੇ ਇਹ ਸਹਾਇਕ ਧੰਦਾ ਹੀ ਹੋ ਗਿਆ ਹਨਾ।
ਹਾਂ ਬਾਈ, ਹਾਂ ਹਾਂ, ਖੇਤੀਬਾੜੀ ਦੇ ਨਾਲ ਬਾਈ ਸਹਾਇਕ ਧੰਦਾ ਆਪਣਾ ਇਹ।
ਤੇ ਜੇ ਮੰਨ ਕੇ ਗੱਲ ਕਰੀਏ ਵੀ ਵੱਛੀਆਂ ਹੀ ਹੁੰਦੀਆਂ ਜਾਂ ਗਾਵਾਂ ਵੀ ਮਿਲ ਜਾਂਦੀਆਂ?
ਬਾਈ ਹੁਣ ਮੰਨ ਕੇ ਚਲੋ ਜਿਵੇਂ ਸਰਦੀਆਂ ਦਾ ਸੀਜ਼ਨ ਆ ਜਾਊਗਾ ਤੇ ਹੁਣ ਆਪਣੇ ਕੋਲੇ ਗਾਂ ਵੀ ਮਿਲੂ ਚੰਗੀ ਤੋਂ ਚੰਗੀ।
ਚੰਗੀਆਂ ਗਾਵਾਂ ਹੋਣਗੀਆਂ, ਮਾੜੀ ਨਹੀਂ, ਜਾਣੀ ਟੌਪ ਕੁਆਲਿਟੀ।
ਹਾਂ, 20 ਕਿਲੋ ਤੋਂ ਲੈ ਕੇ 30-35 ਕਿਲੋ ਤੱਕ ਵਾਲੀਆਂ ਆਪਣੇ ਕੋਲ ਐਵਰੇਜ ਗਾਵਾਂ ਮਿਲਣਗੀਆਂ ਜੀ।
ਠੀਕ ਹੈ। ਆ ਮੂਹਰੇ ਆ ਅਗਲੇ ਮਹੀਨੇ ਤੋਂ ਜਾਣੀ ਗਾਵਾਂ, ਤੇ ਉੱਦਾਂ ਬੱਸੀਆਂ ਰੂਟੀਨ 'ਚ ਮਿਲਦੀਆਂ ਹੀ ਰਹਿੰਦੀਆਂ ਜੇ ਗੱਭਣਾ ਵੀ ਤੇ ਅਫਸਰਾਂ ਵੀ।
ਹਾਂਜੀ ਹਾਂਜੀ ਬਾਈ। ਬੱਚੀਆਂ ਬਾਈ ਰੂਟੀਨ 'ਚ ਮਿਲਣਗੀਆਂ, ਪ੍ਰੈਗਨੈਂਟ ਤੇ ਨਾਨ ਪ੍ਰੈਗਨੈਂਟ ਜੀ, ਅਫਸਰਾਂ ਵੀ ਜੀ।
ਤੇ ਜੇ ਕੋਈ ਭਾਈ ਦੂਰੋਂ ਆ ਜੇ ਲੈਣ ਵਾਲਾ, ਕਈ ਵਾਰੀ 15-20 ਬੱਸੀਆਂ ਵਾਲਾ ਹੁੰਦਾ, ਆਫ ਸਟੇਟ ਤੋਂ ਆ ਸਕਦਾ, ਪੰਜਾਬ ਤੋਂ ਬਾਹਰੋਂ ਆ ਸਕਦਾ ਕੋਈ, ਤੇ ਆਉਣ ਜਾਣ ਦਾ ਪ੍ਰਬੰਧ ਪੂਰਾ ਹੈਗਾ?
ਮੈਂ ਹਾਂ ਹਾਂ ਬਾਈ, ਕੋਈ ਦਿੱਕਤ ਨਹੀਂ ਜੀ। ਆਉਣ ਜਾਣ ਦਾ ਪ੍ਰਬੰਧ ਪੂਰਾ ਫੁੱਲ ਆ ਜੀ ਆਪਣੇ ਕੋਲੇ, ਰਹਿਣ ਬਹਿਣ ਦਾ ਵੀ ਪ੍ਰਬੰਧ ਪੂਰਾ ਫੁੱਲ ਆ ਜੀ, ਟਰਾਂਸਪੋਰਟ ਦਾ ਵੀ ਪ੍ਰਬੰਧ ਫੁੱਲ ਆ ਜੀ।
ਠੀਕ ਹੈ, ਟਰਾਂਸਪੋਰਟ ਦਾ ਹਾਂ, ਕਈ ਵਾਰੀ ਅਗਲੇ ਨੂੰ ਦਿੱਕਤ ਨਹੀਂ ਜਾਣੀ ਕੋਈ ਆਉਣ ਦਵਾਂਗੇ ਹਨਾ।
ਨਹੀਂ, ਕੋਈ ਦਿੱਕਤ ਨਹੀਂ ਆਊਗੀ ਬਾਈ ਆਪਣੇ ਕੋਲੇ ਜੀ।
ਠੀਕ ਆ, ਕੋਈ ਵੀ ਭਰਾ ਜੇ ਦੂਰੋਂ ਨੇੜੋਂ ਆਫ ਪੰਜਾਬ ਤੋਂ ਵੀ ਬਾਹਰੋਂ ਆਉਣਾ ਚਾਹੁੰਦਾ ਤੇ ਆ ਸਕਦਾ।
ਹਾਂਜੀ ਹਾਂਜੀ ਹਾਂਜੀ, ਅਦਰ ਸਟੇਟ ਜਿਹੜਾ ਕੋਈ ਮਰਜ਼ੀ ਆ ਜਾਏ ਜੀ ਬੰਦਾ ਆਪਣੇ ਕੋਲੇ।
ਠੀਕ ਹੈ। ਤੇ ਬਾਕੀ ਬਾਈ ਥੋੜਾ ਕਣੇ ਅੱਜ ਕੱਲ੍ਹ ਤੁਹਾਨੂੰ ਪਤਾ ਕਮੈਂਟ ਕਮੂੰਟ ਜੇ ਕੋਈ ਕਹਿੰਦਾ ਫਲਾਨਾ ਕੋਈ ਢਿਮਕਾ ਹਨਾ, ਤੁਸੀਂ ਕੀ, ਚਲੋ ਇਹ ਆਪਾਂ ਵੈਸੇ ਹੀ ਜਾਣਕਾਰੀ ਦੀ ਗੱਲ ਕਰਾਉਣਾ, ਬੱਚੀਆਂ ਚਲੋ 2 ਮਿੰਟ ਦਿਖਾਉਣੇ ਆ ਹਨਾ, ਲਾਵਾਂਗੇ 2 ਮਿੰਟ।
ਹਾਂ ਬਾਈ, ਉਹ ਚਲੋ ਤਾਂ ਜਿਵੇਂ ਕਹਿੰਦੇ ਵੀ ਲੋਕਾਂ ਦੀ ਅਲੱਗ-ਅਲੱਗ ਸੋਚ ਹੈਗੀ। ਹਾਂਜੀ ਹਾਂਜੀ ਹਾਂਜੀ।
ਤੇ ਜਾਣੀ ਕਮੈਂਟ ਇੱਕ ਤਾਂ ਇਹ ਹੁੰਦਾ ਵੀ ਵਿਹਲਾ ਬੰਦਾ ਜਿਹਨੇ ਕਰਨਾ ਉਹਨੇ ਤਾਂ ਕਰ ਹੀ ਦੇਣਾ।
ਹਾਂ ਬਾਈ ਹਾਂ,
ਤੁਸੀਂ ਇਹਦੇ ਬਾਰੇ ਹੁਣ ਕੀ ਕਹੋਗੇ?
ਉਹ ਤਾਂ ਬਾਈ ਯਾਰ ਅਲੱਗ-ਅਲੱਗ ਸੋਚ ਹੈਗੀ। ਜਿੰਨਾ ਬੰਦਿਆਂ ਨੂੰ ਜਿਵੇਂ ਕਹਿੰਦੇ ਵੀ ਡੈਰੀ ਫਾਰਮ ਬਾਰੇ ਆਪਾਂ ਕਹਿ ਦਈਏ ਵੀ 10% ਦੀ ਵੀ ਨੌਲੇਜ ਨਹੀਂ, ਉਹਨਾਂ ਲੋਕਾਂ ਨੇ ਕਮੈਂਟ ਕਰਨੇ ਆ।
ਹਾਂ, ਨੌਲੇਜ ਨਹੀਂ। ਹਾਂ, ਠੀਕ ਹੈ।
ਜਿਹੜੇ ਬੰਦੇ ਨੂੰ ਡੈਰੀ ਬਾਰੇ ਪੂਰਾ ਗਿਆਨ ਹੈਗਾ, ਉਹ ਬੰਦਾ ਕਮੈਂਟ ਨਹੀਂ ਕਰਦਾ ਬਾਈ ਆਪਾਂ ਨੂੰ ਕਦੇ ਵੀ।
ਹਾਂ, ਠੀਕ ਹੈ ਬਾਈ, ਤੁਸੀਂ ਕੀ, ਠੀਕ ਹੈ, ਠੀਕ ਹੈ,
ਤੇ ਬਾਕੀ ਦੂਜੀ ਗੱਲ, ਜਿਹੜਾ ਆਪਣੇ ਕੋਲੇ ਜਾਨਵਰ ਹੁੰਦਾ, ਜਿੰਨੀ ਕੁ ਆਪਣੀ ਹੋ ਸਕਦੀ ਆਪਾਂ ਵੀਡੀਓ ਵੱਧ ਤੋਂ ਵੱਧ ਕਲੀਅਰ ਕਰਕੇ ਦਿਖਾਉਨੇ ਆ।
ਕਲੀਅਰ ਕਰਕੇ ਜਮਾ ਮੈਂ ਤੇਰੀ
ਆਨਲਾਈਨ ਜਿੰਨਾ ਵੀ ਮਾਲ ਜਾ ਰਿਹਾ ਆਪਣਾ, ਅੱਜ ਤੱਕ ਕੋਈ ਵੀ ਆਪਣੀ ਕੰਪਲੇਂਟ ਨਹੀਂ ਆਈ, ਅੱਜ ਤੱਕ ਇੱਕ ਵੀ ਕੰਪਲੇਂਟ ਨਹੀਂ ਆਪਣੀ ਆਈ।
ਆਈ ਤਾਂ ਨਹੀਂ ਕੋਈ ਕੰਪਲੀਟ, ਕਿਉਂਕਿ ਦੋ ਇੱਕ ਵੀਰਾਂ ਦੇ ਕਮੈਂਟ ਮੈਂ ਦੇਖੇ ਸੀ, ਚਲੋ ਅਗਲੇ ਦੇ ਮਨ ਦੀ ਗੱਲ ਹਨਾ।
ਤੇ ਬਾਕੀ ਜੇ ਕੋਈ ਆਪਣਾ ਆਉਂਦਾਗਾ, ਜੇ ਅਗਲੇ ਨੂੰ ਕੋਈ ਘਾਟ ਵਾਧ ਲੱਗਦੀ ਆ, ਅਗਲਾ ਜਿਵੇਂ ਕਹਿੰਦੇ ਇੱਥੇ ਆ ਕੇ ਦੇਖ ਕੇ, ਦੇਖ ਨਿਰਖ ਕਰਕੇ ਫੇਰ ਲੈ ਜੇ ਆਪਣੇ ਕੋਲੋਂ।
ਫੇਰ ਲੈ ਜੇ, ਫਿਰ ਤਾਂ ਕੋਈ ਰੌਲਾ ਹੀ ਨਹੀਂ ਰਹਿੰਦਾ ਬਾਈ ਯਾਰ ਗੱਲ ਦਾ ਹਨਾ।
ਹਾਂਜੀ, ਬਾਕੀ ਜਿਹੜਾ ਆਪਾਂ ਬਾਈ ਮਾਲ ਤੋਰਦੇ ਆ, ਪੂਰੀ ਪੇਮੈਂਟ ਨਹੀਂ ਪਾਉਂਦੇ, ਇਕੱਲਾ ਪਹਿਲਾਂ ਬਿਆਨਾ ਪਵਾਉਂਦੇ ਆ, ਬਾਕੀ ਪੇਮੈਂਟ ਅਗਲੇ ਦੇ ਘਰੇ ਗਏ ਤੋਂ ਲੈਂਦੇ ਆ ਜੀ।
ਹਾਂ, ਜਮਾ ਸੈਟੀਸਫਾਈ ਕਰਕੇ ਫੇਰ ਉਹ ਕਰਦੇ ਆ।
ਜਮਾਂ ਫੁੱਲ ਸੈਟੀਸਫਾਈ ਕਰਕੇ ਲੈਂਦੇ ਆ ਬਾਈ।
ਬਾਕੀ ਇਹ ਗੱਲ ਹੁੰਦੀ ਆ ਬਾਈ, ਇਹਦੇ 'ਚ ਹੁਣ ਦੰਦ ਦੇਖੇ ਜਾਣੇ ਆ, ਥਣ ਦੇਖੇ ਜਾਣੇ ਆ।
ਹਾਂ ਬਾਈ, ਮੇਨ ਜਿਹੜੀਆਂ ਚੀਜ਼ਾਂ, ਜਿਹੜੀ ਬਰੀਡ ਕੁਆਲਿਟੀ ਉਹ ਅਗਲੇ ਨੇ ਦੇਖ ਹੀ ਲੈਣੀ ਹੈਗੀ।
ਬਾਕੀ ਤੁਸੀਂ ਆਪਦੀ ਨੌਲੇਜ ਵਾਲਾ ਬੰਦਾ ਲੈ ਕੇ ਆਓ, ਜੇ ਤੁਹਾਨੂੰ ਹਾਂ ਜਿਹੜੀ ਅਗਲੇ ਨੇ ਦੇਖ ਕੇ ਤੁਹਾਨੂੰ ਚੰਗੀ ਕਹਿੰਦਾ ਉਹ ਲੈ ਕੇ ਜਾਓ, ਕੋਈ ਧੱਕਾ ਤਾਂ ਹੈ ਨਹੀਂਗਾ।
ਹਾਂ, ਆਪਣੇ ਕਹਿਣ ਤੇ ਨਾ ਤਾਂ ਅਗਲੇ ਨੇ ਸਿਉਣਾ ਮੰਨਣਾਗਾ, ਠੀਕ ਹੈ ਨਾ।
ਠੀਕ ਹੈ।
ਉਹ ਅਗਲੇ ਦੀ ਦੇਖ ਪਰਖ ਹੈਗੀ ਵੀ ਕਿੰਨੀ ਕੁ ਚੰਗੀ ਜੱਜ ਕਰਨੀ ਅਗਲੇ ਨੇ, 100% ਮੰਨਣੀ ਹੈ ਜਾਂ 50% ਮੰਨਣੀ ਹੈ ਉਹ।
ਹਾਂ, ਬਸ ਇਹੀ ਆ ਬਾਈ, ਇਹ ਗੱਲ ਨਾਰਮਲੀ ਆ ਵੀ ਮਾੜਾ ਬੋਲਣ ਨਾਲੋਂ ਆਪਦੀ ਦੇਖ ਪਰਖ ਕੇ ਲੈ ਕੇ ਜਾਓ ਹਨਾ।
ਹਾਂ, ਅਗਲਾ ਆਪਦੀ ਤਸੱਲੀ ਫੁੱਲ ਕਰਕੇ ਲੈ ਕੇ ਜਾਵੇ ਬਾਈ।
ਬਾਕੀ ਬਾਈ ਨੇ ਮਹੀਨੇ ਦੀਆਂ ਕਿੰਨੀਆਂ ਬੱਸੀਆਂ ਸੇਲ ਹੋ ਜਾਂਦੀਆਂ ਹੋਣਗੀਆਂ?
ਬਾਈ ਆਪਣੇ ਕੋਲੇ ਮਹੀਨੇ ਦੀ ਐਵਰੇਜ ਮੰਨ ਕੇ ਚੱਲੋ ਵੀ 100 ਦੇ ਲਗਭਗ ਵੱਛੀ ਸੇਲ ਹੋ ਜਾਂਦੀ, ਹਾਈਐਸਟ ਆਪਣੀ ਐਵਰੇਜ ਹੈਗੀ 150 ਤੱਕ ਦੀ।
150 ਤੱਕ ਦੀ, ਜਾਣੀ 100 ਤਾਂ ਹੋ ਹੀ ਜਾਂਦੀ ਆ।
ਹਾਂਜੀ, 100 ਤਾਂ ਹੋ ਹੀ ਜਾਂਦੀ ਆ ਬਾਈ।
ਤੇ ਫਿਰ ਬਾਈ ਹੁਣ ਐਡਾ ਕੰਮ ਆ ਹਨਾ, ਤੂੰ ਵੀ ਗਲਤ ਤਾਂ ਕਰ ਨਹੀਂ ਸਕਦਾ।
ਹਾਂ ਬਾਈ ਹਾਂ, ਮੰਨ ਕੇ ਚੱਲੋ ਵੀ ਕੱਲ ਪਰਸੋਂ ਸ਼ਾਮ ਨੂੰ ਆਪਣਾ 6 ਦਾ ਇੱਕ ਲੋਟ ਗਿਆ, ਸੱਤਾਂ ਵੱਛੀਆਂ ਦਾ ਇੱਕ ਗਿਆ ਤੇ ਚਾਰਾਂ ਦਾ ਇੱਕ ਗਿਆ।
ਤੇ ਠੀਕ ਹੈ, ਠੀਕ ਹੈ, ਬਸ ਜਾਣੀ ਇੱਕ ਅੱਧਾ ਦਿਨ ਹੀ ਲੰਘਦਾ ਗਾ।
ਹਾਂਜੀ ਹਾਂਜੀ, ਬਸ ਕੋਈ ਦਿਨ ਨਹੀਂ ਸਾਮਾਨ ਲੰਘਦਾ ਗਾ ਵੀ ਜੇ ਇਸ ਦਿਨ ਨਾ ਜਾਵੇ ਮਾਲ ਆਪਣਾ।
ਹਾਂ, ਲੰਘਦਾ ਗਾ। ਤੇ ਬਾਕੀ 15 ਤੋਂ 20 ਬੱਸੀਆਂ ਐ ਜਾਣੀ ਮਿਲ ਜਾਂਦੀਆਂ ਆਪਣੇ ਕੋਲ ਆ ਕੇ।
ਮਿਲਣਗੇ ਬਾਈ, ਮਿਲਣਗੇ ਜੀ ਆਪਣੇ ਕੋਲੇ।
ਬਾਕੀ ਬਾਈ ਕਮੈਂਟ ਕਰਨ ਦਾ ਕੋਈ ਉਹ ਨਹੀਂ ਹੁੰਦਾ ਹਨਾ, ਚਲੋ ਕਿਸੇ ਨੂੰ ਯਾਰ ਬਾਈ 100 ਦਾ 100 ਤਾਂ ਕੋਈ ਵੀ ਨਹੀਂ ਬਣ ਸਕਦਾ, ਕਿਤੇ ਗਲਤੀ ਹੋ ਵੀ ਜਾਂਦੀ ਆ, ਪਰ ਆਪਦੀ ਨਿਰਖ ਪਰਖ ਕਰਕੇ ਦੰਦ ਦੱਪਾ ਦੇਖ ਕੇ ਆਪਦੀਆਂ ਤਸੱਲੀਆਂ ਕਰਕੇ ਲੈ ਜਾਓ।
ਹਾਂ ਹਾਂ, ਉਹ ਤਾਂ ਬਾਈ ਜਿਵੇਂ ਅਗਲੇ ਨੂੰ ਚੰਗੀ ਚੀਜ਼ ਜਾਂ ਮਾੜੀ ਲੱਗਦੀ ਹੋਵੇ ਕਮੈਂਟ ਕਰ ਸਕਦਾ, ਕੋਈ ਦਿੱਕਤ ਨਹੀਂ ਆਪਾਂ ਨੂੰ। ਹਾਂ ਹਾਂ ਹਾਂ, ਫੁੱਲ ਤਸੱਲੀ ਕਰਕੇ ਬਾਈ ਅਗਲਾ ਥਣਾ ਥੁਣਾ ਦੀ ਤਸੱਲੀ ਕਰਕੇ।
ਕੋਈ ਬਾਈ ਦਾ ਇਹ ਨਹੀਂ ਵੀ ਤੁਹਾਨੂੰ ਬਾਈ ਮੈਂ ਦਿਖਾਉਣੀਆਂ ਨਹੀਂ ਜਾਂ ਆਹ ਨਹੀਂ ਕਰਨੀਆਂ, ਬਸ ਵੀਡੀਓ ਤੇ ਦੇਣੀਆਂ, ਤੁਸੀਂ ਆਪਦੀ ਪਰਖ ਕਰੋ।
ਹਾਂ ਹਾਂ ਹਾਂ,
ਤੇ ਆ ਜਾਈਏ ਬਾਈ ਇੱਕ ਨੰਬਰ ਨਗੀਨੇ ਤੇ, ਮਾੜਾ ਜਿਹਾ ਫੇਸ ਕੁਆਲਿਟੀ ਚੈੱਕ ਕਰਾ ਦੇ ਇਹਦੀ, ਬਹੁਤ ਜ਼ਿਆਦਾ ਟੌਪਰ ਬੱਚਾ ਬਾਈ, ਮੂੰਹ ਦੇਖੋ
ਮੈਂ ਕਿਹਾ ਬਾਈ ਯਾਰ ਆਪਾਂ ਫੇਸ ਹੀ ਦਿਖਾਉਣਾ ਜਿਹਨੂੰ ਬਾਈ ਕਹਿੰਦੇ ਆ ਅਸਲ ਬਰੀਡ।
ਅਸਲ ਬਾਈ ਸੀਮਣ।
ਅਗਲਾ ਕਹਿੰਦੇ ਨਾ, ਲੋਕੀ ਕਹਿੰਦੇ ਬਈ ਸੀਮਨ, ਸੀਮਨ ਦੀ ਡਿਟੇਲ ਜੇ ਆਪਾਂ ਚੰਗੀ ਬਰੀਡ ਖਰੀਦਾਂਗੇ ਤਾਂ ਆਪਾਂ ਨੂੰ ਮਿਲੂਗੀ, ਤੇ ਜੇ ਆਪਾਂ ਜਿਵੇਂ ਕਹਿੰਦੇ ਗਊਸ਼ਾਲਾ 'ਚ ਜਾਵਾਂਗੇ ਤੇ ਉੱਥੋਂ ਕੋਈ ਨਹੀਂ ਮਿਲਦੀ ਆਪਾਂ ਨੂੰ।
ਹਾਂ, ਮਿਲੂਗੀ ਜਦੋਂ ਚੰਗੇ ਪੈਸੇ ਲਾਵਾਂਗੇ। ਨਹੀਂ ਮਿਲਦੀ, ਨਹੀਂ ਮਿਲਦੀ ਬਾਈ। ਚਲੋ ਆਪਦਾ ਆਪਦਾ ਮਾਣ ਆ ਹਨਾ, ਚੰਗਾ ਮਾੜਾ ਕਿਸੇ ਨੂੰ ਕਹੋ ਨਾ।
ਜੇ ਚੰਗੀ ਬਰੀਡ ਖਰੀਦਾਂਗੇ ਹਨਾ, ਫੇਰ ਮਿਲੂਗੀ। ਪਿਓਰ ABS ਦੇ ਬਰੂਟ ਬੁੱਲ ਦੀ ਵੱਛੀ ਹੈਗੀ, ਕੁਆਲਿਟੀ ਦੇਖਿਓ।
ਠੀਕ ਹੈ, ਠੀਕ ਹੈ,
ਤੇ ਜਿਵੇਂ ਕਹਿੰਦੇ ਵੀ ਤਿੰਨ ਪੀੜ੍ਹੀਆਂ ਤੱਕ ਦਾ ਰਿਕਾਰਡ ਆ ਵੱਛੀ ਦਾ, ਤੇ ਜਿਹੜਾ ਮਿਲਕ ਰਿਕਾਰਡ ਹੈਗਾ ਬਾਈ 40 ਪਲੱਸ ਵੱਛੀ ਦਾ ਰਿਕਾਰਡ ਹੈਗਾ।
ਠੀਕ ਹੈ। ਤੇ
ਤੇ ਵੱਛੀ ਦੀ ਬਾਡੀ weight, length, ਕੁਆਲਿਟੀ ਦੇਖਿਓ ਤੁਸੀਂ ਵੱਛੀ ਦੀ।
ਵਜਨਦਾਰ ਆ ਪੂਰੀ, ਬਸ ਟੀਕੇ ਤੇ ਜਮਾ ਫੁੱਲ ਕਾਬਲ ਆ ਹਨਾ।
ਮੈਂ ਕਿਹਾ ਬਾਈ ਅੱਜ ਪੂਰੀ ਫੁੱਲ ਹੀਟ ਦੇ ਵਿੱਚ ਫੁੱਲ ਤਾਰਾਂ ਦੇਈ ਜਾਂਦੀ ਆ ਵੱਛੀ
ਠੀਕ ਹੈ, ਜਿਹੜਾ ਭਰਾ ਲੈ ਜੂ ਬਸ ਜਾਨਸਾਰ ਦਿਨ ਪਿੱਛੇ ਪੈਣ ਲੱਗ ਜਾਣੇ ਆ, ਕਿਉਂਕਿ ਇਹ ਕੋਈ ਰਹਿਣ ਵਾਲੀ ਤਾਂ ਪ੍ਰੋਬਲਮ ਹੁੰਦੀ ਹੀ ਨਹੀਂ ਹੈਗੀ।
ਜਿਹੜਾ। ਹਾਂ, ਜਾਨ ਸਾਰ ਜਿਵੇਂ ਕਹਿੰਦੇ। ਮੈਂ ਕਿਹਾ ਬਾਈ ਯਾਰ ਟੌਪਰ ਪੀਸ ਹੈਗਾ ਜਮਾ, ਫੁੱਲ ਕੁਆਲਿਟੀ ਆ।
ਬਾਡੀ weight ਬਹੁਤ ਜ਼ਿਆਦਾ ਹੋਇਆ ਵਿਆ ਤੇ ਹੱਥ ਧਰਾ ਨਹੀਂ ਹੈਗੀ ਕਿਤੇ ਵੀ।
ਫੇਸ ਦੇਖਿਓ ਤੁਸੀਂ ਬਾਈ ਵੱਛੀ ਦਾ।
ਤੇ ਬਾਕੀ ਇਦਾਂ ਦੀਆਂ ਰੇਅਰ ਬੱਸੀਆਂ ਜਿਹੜੀਆਂ ਬਾਈ ਚੰਗੇ ਰੇਟ 'ਚ ਹੀ ਮਿਲਣੀਆਂ ਨੇ।
ਹਾਂ ਬਾਈ ਹਾਂ,
ਕਈ ਭਰਾ ਹੁਣ ਸੁਣ ਕੇ ਕਹਿਣ ਲੱਗ ਜਾਂਦੇ ਆ, ਕੋਈ ਐਂ ਬੋਲਣ ਲੱਗ ਜਾਂਦਾ, ਉਹ ਫਾਇਦਾ ਨਹੀਂ ਕੋਈ ਬੋਲਣ ਦਾ।
ਲੋਕੀ ਕਹਿੰਦੇ ਬਾਈ ਬੱਚੀਆਂ ਫ੍ਰੀ ਮਿਲਦੀਆਂ ਜਾਂ 10-10 ਹਜ਼ਾਰ ਚ ਮਿਲਦੀਆਂ, ਜੇ ਇਦਾਂ ਦੇ ਨਮੂਨੇ ਆਪਾਂ ਨੂੰ 10-10 ਹਜ਼ਾਰ ਚ ਮਿਲਣ ਲੱਗ ਜਾਣ ਹਨਾ, ਤੇ ਜਿਵੇਂ ਕਹਿੰਦੇ ਆਪਾਂ ਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਗੀ, ਫਿਰ ਆਪਾਂ ਆਪਦੇ ਫਾਰਮ 'ਚ ਹੀ ਛੱਡ ਲਾਂਗੇ ਇਦਾਂ ਦੀਆਂ ਬੱਚੀਆਂ 10-10 ਹਜ਼ਾਰ ਦੀਆਂ।
ਹਾਂ, ਨਹੀਂ ਮਿਲਦੇ ਬਾਈ, ਨਹੀਂ ਮਿਲਦੇ, ਨਹੀਂ ਲੋੜ। ਹਾਂ, ਆ ਬਸ ਚੜ੍ਹਦੀ ਆ ਉੱਤੇ ਬੱਸੀਆਂ ਦੇ ਬਾਈ ਹਨਾ।
ਹਾਂ ਬਾਈ ਹਾਂ ਹਾਂ, ਚੜ੍ਹਦੀ ਆ ਬੱਚੀਆਂ ਦੇ ਉੱਤੇ।
ਹਾਂ, ਹੀਟ ਦੇ ਵਿੱਚ ਆ ਬਾਈ, ਤੇ ਦਿਨ ਪਿੱਛੇ ਪੈਣ ਲੱਗ ਜਾਣੇ, ਜਿਹੜੇ ਵੀ ਕਿਸੇ ਭਰਾ ਨੂੰ ਪਸੰਦ ਆਵੇ।
ਬਾਕੀ ਬੱਚੀ ਦੀ ਫੇਸ ਦੀ ਕੁਆਲਿਟੀ ਦੇਖਿਓ।
ਬਾਕੀ ਜਿਵੇਂ ਕਹਿੰਦੇ ਹੁੰਦੇ ਆ ਵੀ ਰੈੱਡ ਨੋਜ਼ ਵਾਲੀ ਆ ਤੇ ਨੁਕਰੇ ਘੋੜੇ ਵਾਲੀ ਖੜਨੀ ਆ ਸਾਰੀ। ਮੱਥਾ ਮੁੱਥਾ ਬਹੁਤ ਸੋਹਣਾ ਵੱਛੀ ਦਾ।
ਪਿੱਠ ਪੁੜੇ ਦੀ ਚੜਾਈ, ਜਾਨ ਜਿੰਦ ਵੱਛੀ ਦੀ ਚਮਕ ਚਮਕ ਦੇ।
ਨਹੀਂ, ਪੂਰੀ ਚੰਗੀ ਆ ਬਾਈ, ਚੰਗੀ ਚੀਜ਼ ਨੂੰ ਚੰਗਾ ਹੀ ਕਿਹਾ ਜਾਊਗਾ, ਮਾੜੀ ਨੂੰ ਮਾੜਾ ਕਹਾਂਗੇ ਹਨਾ। ਜੇ ਰੀਅਲ ਵੀਡੀਓ ਦਿਖਾਵਾਂਗੇ, ਕਿਸੇ 'ਚ ਕੋਈ ਇਹ ਨਹੀਂ ਹੈਗਾ ਵੀ ਆਪਾਂ ਗਲਤ ਦਿਖਾਵਾਂਗੇ।
ਹਾਂ ਬਾਈ ਹਾਂ,
ਬਹੁਤ ਸੋਹਣਾ ਟੌਪ ਦਾ ਨਗੀਨਾ ਹੈਗਾ, ਚਾਰੇ ਥਾਣਾ ਗੁਲਾਬੀ ਨਿਖੜਵੇਂ।
ਇਹ ਤਾਂ ਹੈ ਨਹੀਂਗਾ ਬਾਈ ਵੀ। ਹਾਂ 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 ਹਾਂ
ਤੇ ਬਾਈ ਇਹਦਾ ਰੇਟ ਕੀ ਹੋ ਜੂ?
ਮੁੱਲ ਤਾਂ ਚਾਹੇ ਬਾਈ ਅਗਲਾ 50 ਕਰਾ ਲੇ, 45 ਕਰਾ ਲੇ, ਜਿਹੜਾ ਫਿਕਸ ਰੇਟ ਆ 42,000 ਰੁਪਿਆ ਜੈਸ ਔਰ ਨੋ ਵਾਲਾ।
ਠੀਕ ਹੈ, ਠੀਕ ਹੈ,
ਕੱਲੀ ਛੋੜ ਕਰਾਂਗੇ, ਛੋੜ ਕਰਾਂਗੇ ਉਹ ਵੀ ਮਰਜ਼ੀ ਦੀ।
ਠੀਕ ਹੈ, ਠੀਕ ਹੈ। ਬਾਕੀ ਸਿੱਧੀ ਆ ਬਿਲਕੁਲ ਉੱਪਰੋਂ ਹਨਾ, ਪਿੱਠ ਪੁੜੇ ਦੀ।
ਮੈਂ ਕਿਹਾ ਬਾਈ ਯਾਰ ਪੂਰੀ ਫੁੱਲ ਫਲੈਟ ਹੈਗੀ
ਪਿੱਠ ਪੁੜੇ ਦੀ ਬਹੁਤ ਸੋਹਣੀ ਆ।
ਬਾਈ, ਜਿਵੇਂ ਕਹਿੰਦਾ ਵੀ ਬਰੀਡ ਵਾਲੀ ਵੱਛੀ ਕੋਈ ਝੋਲੀ ਚੱਕੂਗੀ ਤੇ ਕ੍ਰਾਸ ਝੋਲੀ ਵੀ ਨਹੀਂ ਚੱਕਦੀ।
ਹਾਂ, ਨਹੀਂ ਚੱਕਦੀ ਬਾਈ, ਗੱਬਣਾ ਵਾਲੀ ਝੋਲੀ ਤਾਂ ਜੀ ਹੁਣ ਬਣੀ ਪਈ ਆ ਤੇ ਮੂਹਰੇ ਨੇ ਤਾਂ ਨਿਆਰੇ ਲਿਆ ਦੇਣੇ ਆ।
ਹਾਂ
ਬਾਕੀ ਰੀੜ੍ਹ ਦੀ ਹੱਡੀ ਸਿੱਧੀ ਤੇ ਆਹ ਚੀਜ਼ਾਂ 'ਚ ਗੈਪ ਗੂਪ ਬਹੁਤ ਸੋਹਣਾ ਗਾ।
ਬਾਕੀ ਬਾਈ ਐ ਮੰਨ ਕੇ ਲੈ ਜੇ, ਜੇ ਕੋਈ ਬੰਦਾ ਚੰਗੀ ਸੰਭਾਈ ਵਾਲਾ ਲੈ ਗਿਆ, 30 ਤੋਂ ਪਲੱਸ ਦੁੱਧ ਚਵਾ ਦੂਗੀ ਗਰੰਟੀ ਵਾਲਾ।
ਠੀਕ ਹੈ, ਪਹਿਲਣ ਪਹਿਲਣ।
ਪਹਿਲਣ ਪਹਿਲਣ।
ਠੀਕ ਹੈ, ਬਾਕੀ ਇਹਨੇ ਬਣ ਬਹੁਤ ਜਾਣਾ ਉਦੋਂ ਨੂੰ ਹਨਾ।
ਹਾਂ ਹਾਂ ਹਾਂ
ਬਹੁਤ ਸੋਹਣਾ ਜਾਨਵਰ ਆ ਬਾਈ, ਇੱਕ ਨੰਬਰ ਤੇ। ਜਿਹੜੀ 2 ਨੰਬਰ ਵੱਛੀ ਆ ਬਾਈ।
2 ਨੰਬਰ ਵੀ ਬਾਈ ਬਹੁਤ ਫੁੱਲ ਕੁਆਲਿਟੀ ਚ ਹੈਗੀ ਵੱਛੀ।
ਠੀਕ ਹੈ,
ਵੱਛੀ ਦਾ ਫੇਸ ਦਿਖਾਵਾਂਗੇ ਪਹਿਲਾਂ ਤਾਂ।
ਫੇਸ ਕੁਆਲਿਟੀ ਬਾਈ ਚੈੱਕ ਕਰ ਲਓ, ਮੱਥੇ ਤੇ ਡਾਬਾ ਤੇ ਸਾਰੇ ਐ ਮੰਨ ਲਓ ਵੀ ਬਾਡੀ ਬਣਤਰ ਦੀ ਪੂਰੀ ਫਿਟਨੈਸ ਆ, ਕਿਤੇ ਵਜਨਦਾਰ ਆ, ਕਿਸੇ ਪਾਸੇ ਹੱਥ ਧਰਾ ਨਹੀਂ।
ਸਨੋਮੈਨ ਦੀ ਬਾਈ ਵੱਛੀ ਹੈਗੀ ਖੁਦ।
ਠੀਕ ਹੈ, ਬਹੁਤ ਸੋਹਣੀ।
ਹਾਂਜੀ, ਵੱਛੀ ਦੀ ਕੁਆਲਿਟੀ ਦੇਖਿਓ, ਚਮੜੀ ਚੁਮੜੀ ਸੌਫਟ ਸਕਿਨ ਆ ਬਾਈ, ਕੋਈ ਬਿਮਾਰੀ ਵਾਲਾ ਦਾਗ ਨਹੀਂ।
ਤੇ ਬਾਕੀ ਚਮੜੀ ਚੁਮੜੀ ਕਿਤੇ ਬਿਮਾਰੀ ਦਾ ਦਾਗ ਦੂਗ ਨਹੀਂ ਹਨਾ ਕਿਤੇ।
ਉਹਨਾਂ ਚੀਜ਼ਾਂ ਦੀ ਤਾਂ ਬਾਈ ਆਪਣੀ ਫੁੱਲ ਤਸੱਲੀ ਹੋਊ ਅਗਲੇ ਦੇ ਘਰ ਤੱਕ ਦੀ।
ਚਾਰੇ ਥਾਣਾ, ਚਾਰੇ ਹੀ ਥਾਣਾ, ਕੋਈ ਇਹ ਨਹੀਂ ਹੈਗੀ ਫੁੱਟ ਸਾਂਖ ਆ।
ਕੋਈ ਲੰਗ ਨਹੀਂ ਹੈਗਾ, ਸਾਫ਼ ਤੋਰੇ ਦੀ ਵੱਛੀ ਹੈਗੀ।
ਹਾਂ, ਨਹੀਂ ਬੇਲ ਬੂਲ ਬਹੁਤ ਆ ਬੱਚੀ ਦੀ,
ਹਾਂ ਤੇ ਬਾਕੀ ਵੱਛੀ ਦਾ ਕੱਦ ਵੱਡਾ ਜਿਹੜਾ ਉਹ ਵੀ ਟੀਕੇ ਦੇ ਕਾਬਲ ਹੈਗੀ ਵੱਛੀ, ਇਹ ਨਹੀਂ ਹੈਗਾ ਵੀ 2 ਮਹੀਨੇ ਸਾਂਭਣੀ ਪਊ।
ਜਮਾ AI ਦੇ ਕਾਬਲ ਆ।
ਜਿਵੇਂ ਕਹਿੰਦੇ ਵੀ ਬੰਦਾ ਪਾਊਡਰ ਪੂਡਰ ਚਾਲੂ ਕਰ ਲੇ ਤੇ ਜਾਂਦੀ ਨੇ 20 ਦਿਨਾਂ 'ਚ 15 ਦਿਨਾਂ 'ਚ ਹੀਟ ਕੱਢ ਕੇ ਟੀਕਾ ਲੈ ਲੈਣਾ।
ਹਾਂ ਠੀਕ ਹੈ, AI ਦੇ ਜਮਾ ਕਾਬਲ ਆ।
ਇਹ ਆਈ ਦੇ ਜਮਾ ਕਾਬਲ ਆ ਬਾਈ।
ਇਹਦਾ ਰੇਟ ਕੀ ਹੋ ਜੂ ਵੀਰੇ?
ਮੁੱਲ ਇਹਦਾ ਬਾਈ 32,000 ਰੁਪਿਆ ਜੀ।
ਮੁੱਲ 32,000 ਰੁਪਇਆ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਜ਼ਰੂਰ ਹੋਊਗਾ ਜੀ।
ਠੀਕ ਹੈ, ਤੇ ਜਿਹੜੀ 3 ਨੰਬਰ ਵੱਛੀ ਆ, ਪਹਿਲਾਂ ਹੀ ਥਣ ਚੈੱਕ ਕਰਵਾ ਦਿੰਦਾ, ਪੂਰੇ ਚਾਰੇ ਥਾਣਾ ਨਿਖੜਵੇਂ ਸੋਹਣੇ ਤੇ ਢਾਂਚੇ ਦੀ ਬਹੁਤ ਸੋਹਣੀ ਆ ਇਹ ਵੀ ਵੱਛੀ। ਤੇ ਬਾਈ ਇਹਦਾ ਵੀ ਤੋਰਾ ਚੈੱਕ ਕਰਵਾ ਦਿਓ,
ਮੈਂ ਕਿਹਾ ਬਾਈ ਯਾਰ ਜਿਹੜੀ 3 ਨੰਬਰ ਤੇ ਵੱਛੀ ਹੈਗੀ, ਵੱਛੀ ਦੇ ਪਿੱਠ ਪੁੜੇ ਦੀ ਚੜਾਈ ਤੇ ਥੱਲਿਓਂ ਝੋਲੀ, ਥਣ ਚਾਰ ਹੀ ਹੋਣਗੇ, ਨਿਸ਼ਾਨ ਵੀ ਨਹੀਂ ਹੋਊ ਬਾਈ ਪੰਜਵਾਂ ਤਾਂ।
ਬਹੁਤ ਸੋਹਣੀ ਝੋਲੀ ਆ, ਚਾਰੇ ਥਾਣੀ ਆ ਬਾਈ ਨਿਖੜਵੇਂ। ਹਾਂ ਨਹੀਂ ਠੀਕ ਆ ਵੀਰੇ, ਜਾਇਜ਼ ਗੱਲ ਦਾ ਫਾਇਦਾ ਹਨਾ।
ਸੌਫਟ ਸਕਿਨ ਹੈਗੀ, ਪਤਲੀ ਚਮੜੀ ਦੀ ਹੈਗੀ, ਲਾਈਟ ਹਾਊਸ ਦੀ ਬਾਈ ਖੁਦ ਆ ਇਹ ਵੱਛੀ
ਪਤਲੀ ਚਮੜੀ, ਬਾਕੀ ਕੱਚੀ ਆ ਹਨਾ ਜਮਾ ਬੱਚੀ।
ਬਾਈ, ਰੀਜਨਲ ਕੱਚੀ ਵੱਛੀ ਆ ਬਾਈ।
ਵਧਣ ਵਾਲੀ ਆ, ਇਹਨੇ ਇੱਥੋਂ ਆਏ ਮੰਨ ਲਓ ਵੀ ਲਗ ਰੰਗੂ ਵਧਣਾਗਾ।
ਬਸ ਐ ਮੰਨ ਕੇ ਚਲੋ ਵੀ ਇਹ ਵੀ 20 ਦਿਨਾਂ ਚ ਟੀਕੇ ਦੇ ਕਾਬਲ ਆ ਵੱਛੀ।
ਹਾਂ ਹਾਂ ਹਾਂ, ਟੀਕੇ ਤੇ ਕਾਬਲ ਆ। ਜੇ ਕੋਈ 20 ਕੁ ਦਿਨ ਚਲੋ ਗੱਟਾ ਟਰਾਂ ਜਾਂ ਉਹਦਾ ਆਪਣੇ ਦਾ ਹੀ ਫਟਰਾਈ ਦਾ ਪਾਲੂਗਾ ਥੋੜੀਆਂ ਥੋੜੀਆਂ ਹਨਾ।
ਇਹਦੇ ਫੋਟਾਂ ਸੀਗੀਆਂ ਬਾਈ ਵੱਛੀ ਦੇ, ਥੋੜੀਆਂ ਥੋੜੀਆਂ ਦੁਬਾਰੇ ਉੱਗੀਆਂ ਹੋਈਆਂ।
ਠੀਕ ਹੈ, ਉਹ ਸਾਫ਼ ਕਰਵਾ ਤੀਆਂ।
ਬਾਕੀ ਤੁਹਾਨੂੰ ਪਤਾ ਵੀ ਆਪਣਾ ਕੰਮ ਆਪਦਾ ਜਿਹੜਾ ਵੈਟਰਨਰੀ ਡਾਕਟਰੀ ਦੀ ਹੈਗਾ, ਤੇ ਆਪਾਂ ਆਪ ਹੀ ਦਾਗਤੀਆਂ ਇਹਦੇ ਵੱਛੀ ਦੇ ਫੋਟਾਂ।
ਠੀਕ ਹੈ, ਨਹੀਂ ਠੀਕ ਆ ਵੀਰੇ, ਕੋਈ ਆਗਾ ਗਾਹਾਂ ਲੈ ਕੇ ਜਾਊ ਹਨਾ, ਫਿਰ ਕਦਰ ਵੱਧ ਪੈ ਜਾਂਦੀ ਆ।
ਹਾਂ, ਜਿਵੇਂ ਕਹਿੰਦੇ ਵੀ ਕਦਰ ਵੱਧ ਪੈਂਦੀ ਹੈਗੀ ਫਿਰ ਜਾਨਵਰ ਦੀ।
ਚਲੋ ਇਹ ਹੁਣ ਫੋਟਾਂ ਜੀਆਂ ਸੀ ਬਾਈ ਨੇ ਸਾਫ਼ ਕਰਤੀਆਂ। ਤੇ ਬਾਕੀ ਢਾਂਚਾ ਬਹੁਤ ਸੋਹਣਾ ਬੱਸੀ ਦਾ, ਪੇਟ ਵਾਲਾ ਬੱਚੇ ਬੁੱਚੇ ਦੇਣ ਨੂੰ ਪੂਰੀ ਜਾਣੀ ਆਹ ਚੀਜ਼ ਜਿਹੜੀ ਭਾਲਦੇ ਹੁੰਦੇ ਆ ਦੇਖਦੇ ਆ ਆਪਾਂ ਹਨਾ, ਇਹ ਚੀਜ਼ ਦੀ ਚੜਾਈ ਬਹੁਤ ਆ ਪੇਟ ਦੀ।
ਜਿਹੜਾ ਪੇਟਾ ਬਾਈ, ਜਿਵੇਂ ਕਹਿੰਦੇ ਵੀ ਜਿਹੜੇ ਚੀਜ਼ ਨਾਲ ਦੁੱਧ ਕੱਢਦਾ ਪਸ਼ੂ। ਹਾਂ ਹਾਂ ਹਾਂ
ਤੇ ਬਾਈ ਇਹਦਾ ਰੇਟ ਕੀ ਹੋ ਜੂ?
ਮੁੱਲ ਬਾਈ ਇਹਦਾ ਹੀ 32,000 ਰੁਪਈਆ ਜੀ।
ਮੁੱਲ 32,000 ਆ।
ਹਾਂਜੀ,
ਠੀਕ ਹੈ, ਜਿਹੜੀ 4 ਨੰਬਰ ਤੇ ਆ ਬਾਈ, ਇਹ ਆਪਾਂ ਜੇ ਪੰਜੇ ਕੋਈ ਲਊ ਤਾਂ ਇਹ ਫ੍ਰੀ ਹੋਊਗੀ ਹਨਾ?
ਇਹ ਪੰਜਾ ਲਊਗਾ ਤਾਂ ਬਾਈ ਗਿਫਟ ਆ, ਤੇ ਉਦਾਂ ਇਹਦਾ ਪ੍ਰਾਈਸ ਬਾਈ ਜਿਹੜਾ ਮੁੱਲ ਕਰਾਉਣ ਨੂੰ ਚਾਹੇ 25 ਕਰਾ ਲਓ, 20 ਕਰਾ ਲਓ, ਰੀਜਨ ਐ ਜਮਾ ਜਿਹੜਾ ਦੇਣ ਲੈਣ ਵਾਲਾ 16,000 ਰੁਪਇਆ ਪ੍ਰਾਈਸ ਆ ਇਹਦਾ।
ਠੀਕ ਹੈ। ਉਦਾਂ ਇਹਦਾ ਪ੍ਰਾਈਸ ਕੀ ਹੋਊਗਾ? ਠੀਕ ਹੈ, 16,000। ਤੇ ਬਾਈ
ਬਲੈਕ ਕਲਰ ਦੇ ਵਿੱਚ ਜਰਸੀ ਹੈਗੀ ਬਾਈ, 5062, ਸਾਰੀ ਡਿਟੇਲ ਆ ਵੱਛੀ ਦੀ, ਕੁਆਲਿਟੀ ਫੁੱਲ ਆ।
ਹਾਂ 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 ਠੀਕ ਹੈ, ਠੀਕ ਹੈ। ਤੇ ਬਾਈ ਜੇ ਤਾਂ ਕੋਈ ਪੰਜੇ ਲਊ ਤਾਂ ਨਾਲ ਗਿਫਟ ਆ।
ਤੇ ਬਾਕੀ ਬਾਈ ਥਣ ਵੀ ਚਾਰ ਹੀ ਹੋਣਗੇ, ਆਪਾਂ ਬੰਨ ਕੇ ਵੀ ਦਿਖਾ ਦਿਆਂਗੇ।
ਥਣ ਚਾਰੇ ਆ ਬਾਈ ਜਮਾਂ।
ਥਣ ਨਹੀਂ ਪੰਜਵਾਂ ਹੋਊ ਕਿਸੇ ਦੇ ਨਿਸ਼ਾਨ।
ਠੀਕ ਹੈ। ਤੇ ਬਾਕੀ ਬੋਡੀ ਬਣਤਰ ਸਮੀ ਵੀ ਇਹ ਆਈ ਦੇ ਬਿਲਕੁਲ ਕਾਬਲ ਆ।
ਇਹ ਆਈ ਦੇ ਬਾਈ ਜਮਾ ਕਾਬਲਾ ਜਾਂਦੀ ਵੀ ਗੱਲ ਹੈਗੀ ਆ।
ਤੇ ਬਾਕੀ ਥਣ ਤੁਸੀਂ ਇੱਥੋਂ ਚੈੱਕ ਕਰ ਲਓ, ਚਾਰੇ ਥਣ ਪੂਰੇ ਝੋਲੀ ਵਾਲੇ, ਕੋਈ ਐ ਨਹੀਂ ਹੈਗਾ। ਹਾਂ ਦੱਸ ਗਏ ਬਾਈ, ਠੀਕ ਹੈ, ਓਕੇ। ਤੇ ਉਦਾਂ ਇਹਦਾ ਪ੍ਰਾਈਸ 16,000 ਆ।
ਥਣ ਚਾਰ ਹੀ ਹੋਣਗੇ ਬਾਈ ਇਹਦੇ ਵੀ। ਇਹਦਾ 16,000 ਰੁਪਏ ਪ੍ਰਾਈਸ ਹੈ ਜਿਹੜਾ।
ਠੀਕ ਹੈ, ਠੀਕ ਹੈ ਬਾਈ। ਤੇ ਜਿਹੜੀ 5 ਨੰਬਰ ਇਹ ਨਗੀਨੇ ਆ ਗਏ ਦੋਨੇ ਟੌਪ ਦੇ ਵਿੱਚ, ਜਰਸੀ ਦੇ ਵਿੱਚ ਆ ਗਏ। ਜਰਸੀ ਵਾਲੇ ਭਰਾ ਬਹੁਤ ਫੋਨ ਕਰਦੇ ਰਹਿੰਦੇ ਆ ਵੀ ਬਾਈ ਸਾਨੂੰ ਜਰਸੀ ਬੱਸੀਆਂ ਚਾਹੀਦੀਆਂ।
ਲੈਮਨ ਹੈਡ ਦੀ ਬਾਈ
ਬਸ ਆਹ ਦੇਖ ਲਓ ਬਾਈ, ਹੁਣ ਟੌਪ ਕੁਆਲਿਟੀ ਦੇ ਵਿੱਚ ਆ, ਮੱਥਾ ਮੁੱਥਾ ਬਹੁਤ ਸੋਹਣਾ ਬਾਈ ਹਨਾ।
ਬੱਛੀ ਦੀ ਫੇਸ ਦੇਖਿਓ, ਲੈਮਨ ਹੈਡ ਦੀ ਬਾਈ ਜਰਸੀ ਆ ਵੱਛੀ ਦੇ, ਬੋਦੀ ਦੇਖਿਓ, ਲੰਬਾਈ ਦੇਖਿਓ ਵੱਛੀ ਦੀ, ਤੇ ਬਾਕੀ ਥਣ ਵੀ ਥੱਲੇ ਜਿਵੇਂ ਕਹਿੰਦੇ ਬਹੁਤ ਚੰਗਾ ਲੱਗਿਆ।
ਠੀਕ ਹੈ। ਬਾਕੀ ਥਣ ਬਹੁਤ ਟੌਪ ਦਾ ਹਨਾ। ਚਾਰੇ ਥਣ ਨਿਖੜਵੇਂ ਤੇ ਥਣ ਤੁਹਾਨੂੰ ਸਪੈਸ਼ਲ ਦਿਖਾਉਣਾ।
ਬਾਕੀ ਜਿਹੜਾ ਮੇਨ ਰੰਗ ਆ ਜਰਸੀ ਦਾ ਰੀਜਨਲ ਆ,
ਠੀਕ ਹੈ ਬਾਈ,
ਕੱਦ ਵੱਡ ਚੰਗਾ ਗਾ, ਮੰਨ ਕੇ ਚੱਲੋ ਵੀ।
ਠੀਕ ਹੈ। ਖੁੱਲੀ ਆਈ ਲੱਗਦੀ ਹੈ ਤਲਾਰੇ ਦੀ, ਔਲ ਜੀ ਕਰਦੀ ਹੈ ਹਨਾ।
ਹਾਂ ਬਾਈ ਹਾਂ,
ਤੇ ਬਾਕੀ ਚਾਰੇ ਥਣ ਤੁਹਾਨੂੰ ਇੱਕ ਵਾਰੀ ਸਮਾਰ ਕੇ ਨੇੜਿਓਂ ਚੈੱਕ ਕਰਵਾਉਣਾ। ਬਹੁਤ ਸੋਹਣਾ ਟੌਪ ਦਾ ਥਣ ਲੱਗਿਆ ਬਾਈ, ਚਾਰੇ ਨਿਖੜਵੇਂ। ਤੇ ਬਾਕੀ ਜਰਸੀ ਦਾ ਤਾਂ ਆਰਡਰ ਕੁਆਲਿਟੀ ਸਾਫ਼ ਬਹੁਤ ਜ਼ਿਆਦਾ ਹੀ ਹੁੰਦੀ ਹੈ ਜਿਹੜੀ ਬਰੀਡ ਦੀ ਹੋਵੇ। ਤੇ ਬਾਈ ਬਹੁਤ ਸੋਹਣਾ ਬੱਚਾ ਜਰਸੀ ਦੇ ਵਿੱਚ ਬਾਈ, ਇਹਦਾ ਰੇਟ ਕੀ ਆ ਗਿਆ?
ਇਹ ਤਾਂ ਬਾਈ ਜਿਵੇਂ ਕਹਿੰਦੇ ਮੇਨ ਨਿਸ਼ਾਨੀਆਂ ਹੀ ਹੈਗੀਆਂ। ਰੇਟ ਬਾਈ ਇਹਦਾ 32,000 ਰੁਪਈਆ ਜੀ।
32,000।
ਹਾਂਜੀ ਬਾਈ,
ਠੀਕ ਹੈ। ਤੇ ਇਹ ਬਾਈ?
ਇਹ ਬਾਈ ਬੱਚਾ ਹੈ 11 ਕੁ ਮਹੀਨਿਆਂ ਦਾ।
ਠੀਕ ਹੈ,
ਹਾਂਜੀ, ਜੈਗ ਬੋਲ ਦੀ ਵੱਛੀ ਹੈਗੀ। ਵੱਛੀ ਦਾ ਫੇਸ ਦੇਖੋ ਪਹਿਲਾਂ ਤੁਸੀਂ,
ਜੱਗ ਦੀ ਬਾਈ ਨੇ ਬੱਚੀ ਦੱਸੀ ਆ ਇਹ ਜਰਸੀ ਜੀ। ਤੇ ਬਹੁਤ ਸੋਹਣਾ ਮੱਥਾ ਡੂੰਘਾ, ਅੱਖਾਂ ਵੱਡੀਆਂ ਜਿਵੇਂ ਜਰਸੀ ਦੇ ਵਿੱਚ ਹੁੰਦੀ ਆ ਗੱਲ।
ਵੱਛੀ ਦਾ ਫੇਸ ਦੇਖਿਓ, ਬਿਲਕੁਲ ਫੇਸ ਛੋਟਾ ਜਿਹਾ।
ਹਾਂ, ਬਾਕੀ ਕੁਆਲਿਟੀ ਬਹੁਤ ਆ।
ਬਾਕੀ ਪੈਟ ਪੁੜੇ ਦੀ ਚੜਾਈ ਦੇਖਿਓ ਤੁਸੀਂ ਵੱਛੀ ਦੇ ਉੱਪਰ ਤੋਂ, ਲੰਬਾਈ ਲੰਬੂਈ ਚੰਗੀ ਹੈ।
ਬਾਕੀ ਲੰਬਾਈ ਲੰਬੂ ਵੀ ਬੱਚੀ ਦੀਆਂ ਯਾਰ ਕਿਸੇ ਪਾਸੇ ਅੱਜ ਦੀ।
ਤੇ ਬਾਕੀ ਝੋਲੀ ਵਾਲਾ ਤਾਂ ਜਿਵੇਂ ਕਹਿੰਦੇ ਆ ਲੇਖਾ ਹੀ ਕੋਈ ਨਹੀਂ,
ਚਾਰੇ ਹੀ ਥਣ ਇਹਦੇ ਆ ਨਿਖੜਵੇਂ ਪੂਰੇ ਸੋਹਣੇ ਹਨਾ।
ਝੋਲੀ ਫੁੱਲ ਆ ਬਾਈ, ਬਰੀਡ ਦੀਆਂ ਮੇਨ ਹੀ ਨਿਸ਼ਾਨੀਆਂ ਇਹ।
ਨਹੀਂ ਸੋਹਣੇ ਆ ਜਾਨਵਰ ਸਾਰੇ ਬਾਈ। ਚਲੋ ਆਪਦੀ ਦੇਖ ਪਰਖ ਕੇ ਤੁਸੀਂ ਲੈ ਜਾਣੇ ਆ। ਉਹ ਵੱਛੀ ਦਾ ਦੇਖੋ ਕਿੰਨਾ ਸੋਹਣਾ ਹੈੱਡ ਫੇਸ, ਕਿੰਨੀ ਬਹੁਤ ਜ਼ਿਆਦਾ ਟੌਪ ਕੁਆਲਿਟੀ ਦੇ ਬੱਚੇ ਆ ਦੋਨੇ। ਜੇ ਕੋਈ ਜਰਸੀ ਤੇ ਕੰਮ ਕਰਨਾ ਚਾਹੁੰਦਾ ਜੋੜੂ ਹੀ ਲੈਣ ਵਾਲੀ ਹੈ। ਤੇ ਬਾਈ ਇਹਦਾ ਰੇਟ ਕੀ ਹੋ ਜਾਊਗਾ?
ਇਹਦਾ ਮੁੱਲ ਬਾਈ 30,000 ਰੁਪਈਆ ਜੀ।
ਇਹਦਾ 30,000 ਹੈ। ਜੇ ਜੋੜੀ ਜਰਸੀ ਦੀ ਇਕੱਠੀ ਜਾਊਗੀ ਕੋਈ ਹੋ ਜੂ ਮਾਨਤਾਨ?
ਹਾਂ ਬਾਈ,
ਕਈ ਵਾਰੀ ਚਲੋ ਭਰਾ ਕੋਈ ਜਰਸੀ ਵਾਲਾ ਹੁੰਦਾ ਥੋੜੀਆਂ ਲੈਣ ਵਾਲਾ ਹਨਾ, ਹਾਂ ਵੀ ਜੋੜੀ ਮੈਂ ਜਰਸੀਆਂ ਦੀ ਲੈਣੀ ਆ, ਉਹਦਾ ਮਾਨਤਾਨ ਉਹੋ ਜਿਹਾ ਹੋ ਜੂ।
ਹਾਂ, ਜੋੜੀ ਦਾ ਉਹ ਜਿਹਾ ਮਾਨ ਤਾਨ ਹੋਊਗਾ ਜ਼ਰੂਰ। ਤੇ ਜੇ ਕੋਈ ਬਾਈ ਇਕੱਠੀਆਂ ਲਊਗਾ ਪੰਜੇ ਦੀਆਂ ਪੰਜੇ, ਆਹ ਵੱਛੀ ਗਿਫਟ ਦੇਵਾਂਗੇ।
ਠੀਕ ਹੈ, ਠੀਕ ਹੈ,
1,55,000 ਰੁਪਈਆ ਡਿਮਾਂਡ ਆ, ਜਿਹੜੀ ਜਮਾ ਦੇਣ ਲੈਣ ਵਾਲੀ ਆ, ਛੋੜ ਹੋਊਗੀ ਮਾਨ ਮੌਕੇ ਤੇ ਜਿਹੜਾ ਬਣਦਾ।
ਠੀਕ ਹੈ।
ਹਾਂਜੀ, ਮਾਨ ਤਾਨ ਹੋਊਗਾ ਤੇ ਆਹ ਵੱਛੀ ਗਿਫਟ ਦੇਣੀ ਆ ਵਿੱਚ।
1,55,000 ਚੋਂ ਜਾਣੀ ਮਾਨਤਾਨ ਹੋਊ ਛੋੜ ਸਪਾ, ਇਹ ਨਾਲ ਫ੍ਰੀ ਹੋਊਗੀ ਪੰਜਾਂ ਬੱਚਿਆਂ ਦੇ।
ਹਾਂ, ਬੰਦਾ ਆਪਦੀ ਕੈਲਕੂਲੇਸ਼ਨ ਕਰ ਲੇ, ਜਿੰਨਾ ਰੇਟ ਜੋੜ ਲੇ ਇਹਨਾਂ ਦਾ ਵੀ ਇਹਦੇ ਚੋਂ ਕਿੰਨਾ ਆਪਾਂ ਲੈਸ ਕਰਤਾ, ਫੁੱਲ ਡਿਸਕਾਊਂਟ ਆਪਣਾ ਇਹਦੇ ਚੋਂ।
ਠੀਕ ਹੈ। ਹਾਂ ਇਹ ਤਾਂ ਗੱਲ ਤੇਰੀ ਜਾਇਜ਼ ਆ। ਬਾਕੀ ਰੇਟ ਬਾਈ ਨੇ ਸਾਰੀਆਂ ਦੇ ਦੱਸਿਆ ਕੱਲੀ ਕੱਲੀ ਦੇ, ਆਪਦਾ ਜੋੜ ਕੇ ਆਪਦਾ ਲੈਸ ਕਰਕੇ ਉਹ ਕਰ ਲਿਓ। ਤੇ ਨਾਲ ਇਹ ਬੱਚੀ ਛੇਵਾਂ ਜਾਨਵਰ ਮੰਨ ਕੇ ਚਲੋ ਵੀ ਗਿਫਟ ਆ।
ਹਾਂ ਬਾਈ, ਇਹ ਜਿਹੜੀ 6ਵੇਂ ਨੰਬਰ ਤੇ ਵੱਛੀ ਹੈਗੀ, ਇਹ ਆਪਣੀ ਗਿਫਟ ਹੈ ਜੀ ਇਹਦੇ 'ਚ।
ਹਾਂ, ਜੇ ਉਦਾਂ ਕੋਈ ਲੈਂਦਾ ਤਾਂ 16,000 ਇਹਦਾ ਪ੍ਰਾਈਜ਼ ਆ।
ਹਾਂ ਬਾਈ, ਇਹਦਾ ਕੱਲੀ ਦਾ ਉੱਤਾ 16,000 ਪ੍ਰਾਈਸ ਹੈ ਜੀ।
ਤੇ ਬਾਕੀ ਸਾਰੀਆਂ ਚੈੱਕ ਕਰਾਉਣਾ ਲਾਸਟ ਤੇ ਇੱਕ ਵਾਰੀ ਵੱਛੀ ਦਾ ਫੇਸ ਕੁਆਲਿਟੀ ਉਹਦੀ ਬਹੁਤ ਸੋਹਣੀ ਵੱਛੀ ਆ, ਇੱਕ ਨੰਬਰ ਵਾਲੀ ਦਿਖਾਉਣੇ ਆ ਤੁਹਾਨੂੰ। ਇਹੋ ਜਿਹੀਆਂ ਚੀਜ਼ਾਂ ਮੰਨ ਕੇ ਚਲੋ ਵੀ ਪੈਸੇ ਲਾ ਕੇ ਹੀ ਮਿਲਦੀਆਂ ਤੇ ਬਰੀਡ ਤੇ ਜਿਹਨੇ ਕੰਮ ਕਰਨਾ ਅੱਗੇ ਐ ਮੰਨ ਲਓ ਵੀ ਨਜ਼ਾਰੇ ਲਿਆ ਦੂ, ਬਣੀ ਬਣਾਈ ਆ ਬਾਈ। 8-10 ਸਾਲ ਲੱਗ ਜਾਂਦੇ ਆ ਇਹੋ ਜਿਹੀਆਂ ਚੀਜ਼ਾਂ ਤਿਆਰ ਕਰਨ ਵਾਸਤੇ।
ਬਾਈ ਇਹ ਜੀ ਬਰੀਡ ਤਿਆਰ ਕਰਨ ਨੂੰ 8-10 ਸਾਲ ਨਾਰਮਲ ਲੱਗ ਜਾਂਦੇ, ਬਹੁਤ ਚੰਗੀ ਕੁਆਲਿਟੀ ਆ ਵੱਛੀ ਦੀ।
ਤਿੰਨ ਤਿੰਨ ਪੀੜ੍ਹੀਆਂ ਬਾਈ ਲੱਗ ਜਾਂਦੀਆਂ, ਬਹੁਤ ਟਾਈਮ ਲੰਘ ਜਾਂਦਾ ਬਾਈ। ਤੇ ਅੱਜ ਲਿਜਾ ਕੇ ਤੁਸੀਂ ਨਵੀਂ ਹੋਈ ਜਾਂਦੀ ਆ ਤੇ ਜਾਣ ਸਾਰ ਦਿਨ ਪਿੱਛੇ ਪੈਣ ਵਾਲੀ ਗੱਲ ਹੀ ਆ।
ਵੱਛੀ ਦਾ ਫੇਸ ਆਹਾ।
ਤੇ ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਆ ਜੀ ਵੀਡੀਓ ਦੇਖਣ ਦੇ ਲਈ। ਮਿਲਦੇ ਆ ਕਿਸੇ ਜਲਦ ਅਗਲੀ ਵੀਡੀਓ ਦੇ ਨਾਲ।